ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਕਸਬਾ ਹੈ ਜੋ ਬਿਆਸ ਦਰਿਆ ਦੇ ਕਿਨਾਰੇ ਤੇ ਸਥਿਤ ਹੈ। ਇਹ ਮੂਲ ਰੂਪ ਵਿੱਚ ਰੋਹਿਲਾ ਪਿੰਡ ਦਾ ਥੇਹ ਸੀ ਤੇ ਇਹ ਲਾਹੌਰ ਦੇ ਮੁਗਲ ਗਵਰਨਰ ਦੇ ਦੀਵਾਨ ਚੰਦੂ ਸ਼ਾਹ ਦੀ ਜਗੀਰ ਦਾ ਹਿੱਸਾ ਸੀ। ਪਹਿਲਾਂ ਇਹ ਨਗਰ ਪੰਦਰਾਂ ਸੌ ਸਤਾਸੀ ਈਸਵੀ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਸਾਇਆ ਤੇ ਇਸ ਦਾ ਨਾਂ ਸ੍ਰੀ ਗੋਬਿੰਦਪੁਰ ਰੱਖਿਆ। ਪਰ ਚੰਦੂ ਦੀਆਂ ਚਾਲਾਂ ਅਤੇ ਮਦਦ ਨਾਲ ਘਰੇੜ ਕਬੀਲੇ ਦੇ ਇੱਕ ਅਮੀਰ ਖੱਤਰੀ ਭਗਵਾਨ ਦਾਸ ਘਰੇੜ ਨੇ ਇੱਥੇ ਕਬਜ਼ਾ ਕਰ ਲਿਆ, ਜਿਸ ਤੋਂ ਬਾਅਦ ਲਗਭਗ ਚਾਰ ਦਹਾਕਿਆਂ ਮਗਰੋਂ ਸੋਲਾਂ ਸੌ ਤੀਹ ਈਸਵੀ ਦੀਆਂ ਬਾਰਿਸ਼ਾਂ ਦੇ ਮੌਸਮ ਵੇਲੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ guru hargobind sahib ji ਸ੍ਰੀ ਕਰਤਾਰਪੁਰ ਜਲੰਧਰ ਤੋਂ ਇੱਥੇ ਪਿੰਡ ਰੋਹਿਲਾ ਵਿਖੇ ਆਏ ਤੇ ਇਸ ਦੇ ਦ੍ਰਿਸ਼ ਤੋਂ ਪ੍ਰਭਾਵਿਤ ਹੋ ਕੇ ਆਪ ਜੀ ਨੇ ਇਸ ਥਾਂ ਨੂੰ ਮੁੜ ਵਸਾ ਦਿੱਤਾ। ਇਸ ਪਾਵਨ ਨਗਰੀ ਦਾ ਨਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੁਆਰਾ sri hargobindpur Sahib ਰੱਖਿਆ ਗਿਆ। ਭਗਵਾਨ ਦਾਸ ਘਰੇੜ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਲਲਕਾਰਿਆ ਤੇ ਇਹ ਥਾਂ ਖਾਲੀ ਕਰਨ ਲਈ ਕਿਹਾ, ਜਿਸ ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਅਸੀਂ ਚੌਮਾਸਾ ਕੱਟ ਕੇ ਇੱਥੋਂ ਚਲੇ ਜਾਣਾ ਹੈ। ਪਰ ਫੇਰ ਵੀ ਉਹ ਨਹੀਂ ਮੰਨਦਾ ਤੇ ਗੁਰੂ ਪਾਤਸ਼ਾਹ ਜੀ ਨੂੰ ਅਤੇ ਵੱਡੇ ਸਤਿਗੁਰਾਂ ਨੂੰ ਵੀ ਬਹੁਤ ਬੁਰਾ ਭਲਾ ਬੋਲਦਾ ਹੈ, ਜਿਸ ਤੇ ਸਿੱਖਾਂ ਨੇ ਇਸ ਨੂੰ ਇਤਨਾ ਮਾਰਿਆ ਕਿ ਇਹ ਚੜ੍ਹਾਈ ਕਰ ਜਾਂਦਾ ਹੈ। ਇਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਕਿ ਹੁਣ ਕਮਰ ਕੱਸਾ ਕਰਕੇ ਤਿਆਰ ਬਰ ਤਿਆਰ ਹੋ ਜਾਓ, ਇਸ ਦੁਸ਼ਟ ਦੇ ਮਰਨ ਕਰਕੇ ਜੰਗ ਕਰਨਾ ਪਵੇਗਾ। ਜਿਸ ਤੋਂ ਬਾਅਦ ਭਗਵਾਨ ਦਾਸ ਦੇ ਪੁੱਤਰ ਰਤਨ ਚੰਦ ਨੇ ਚੰਦੂ ਦੇ ਪੁੱਤਰ ਕਰਮ ਚੰਦ ਦੀ ਮਦਦ ਨਾਲ ਗੁਰੂ ਪਾਤਸ਼ਾਹ ਜੀ ਨਾਲ ਜੰਗ ਕਰਨ ਲਈ ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਦੀ ਮਦਦ ਮੰਗੀ, ਜਿਸ ਲਈ ਉਸਨੇ ਇਹਨਾਂ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਲੈ ਕੇ ਗੁਰੂ ਪਿਤਾ ਜੀ ਤੇ ਚੜ੍ਹਾਈ ਕਰ ਦਿੱਤੀ। ਇਹ ਜੰਗ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ ਵਾਲੇ ਅਸਥਾਨ ਤੇ ਹੋਈ ਤੇ ਤਿੰਨ ਦਿਨ ਤੱਕ ਚੱਲੀ। ਇਸ ਜੰਗ ਵਿੱਚ ਮੁਗਲਾਂ ਦੇ ਵੱਡੇ ਵੱਡੇ ਜਰਨੈਲ ਮਾਰੇ ਗਏ, ਜਿਨ੍ਹਾਂ ਵਿੱਚ ਰਤਨ ਚੰਦ, ਕਰਮ ਚੰਦ, ਅਬਦੁੱਲਾ ਖਾਨ ਦੇ ਪੁੱਤਰ ਤੇ ਅਬਦੁੱਲਾ ਖਾਨ ਇਹ ਸਾਰੇ ਹੀ ਸਨ। ਤੇ ਦੂਜੇ ਪਾਸੇ ਗੁਰੂ ਪਾਤਸ਼ਾਹ ਜੀ ਵੱਲੋਂ ਵੀ ਬੜੀਆਂ ਹੀ ਮਹਾਨ ਸ਼ਖਸੀਅਤਾਂ ਸ਼ਹੀਦ ਹੋਈਆਂ, ਜਿਨ੍ਹਾਂ ਵਿੱਚ ਭਾਈ ਜੱਟੂ ਜੀ, ਭਾਈ ਕਲਿਆਣਾ ਜੀ, ਭਾਈ ਸਖਤੂ ਜੀ, ਭਾਈ ਪਰਸਰਾਮ ਜੀ, ਭਾਈ ਨਾਨੂ ਜੀ, ਭਾਈ ਪਿਰਾਗਾ ਜੀ, ਭੱਟ ਮਥਰਾ ਜੀ ਆਦਿ ਸ਼ਾਮਲ ਸਨ।
Sri Hargobindpur Sahib ਨਗਰ ਬਹੁਤ ਹੀ ਇਤਿਹਾਸਕ ਨਗਰ ਹੈ। ਪਹਿਲਾਂ ਜਦੋਂ ਸ਼ਹਿਰ ਵਸਾਏ ਜਾਂਦੇ ਸਨ ਤੇ ਉਦੋਂ ਗੇਟ ਬਣਾ ਕੇ ਚਾਰ ਦੀਵਾਰੀ ਕੀਤੀ ਜਾਂਦੀ ਸੀ। ਇਸ ਸ਼ਹਿਰ ਦੀ ਵੀ ਚਾਰ ਦੀਵਾਰੀ ਕੀਤੀ ਗਈ ਤੇ ਛੇ ਗੇਟ ਬਣਵਾਏ ਗਏ, ਜਿਨ੍ਹਾਂ ਦੇ ਨਾਂ ਸਨ ਲਾਹੌਰੀ ਦਰਵਾਜ਼ਾ, ਮੋਰੀ ਦਰਵਾਜ਼ਾ, ਸ਼ਾਹਮਾਨਾ ਦਰਵਾਜ਼ਾ, ਮਿਆਦੀ ਦਰਵਾਜ਼ਾ, ਤੇਲੀ ਦਰਵਾਜ਼ਾ ਅਤੇ ਘਿਰੜ ਦਰਵਾਜ਼ਾ। ਆਮ ਤੌਰ ਤੇ ਜਿਹੜੇ ਪਾਸੇ ਜੋ ਥਾਂ ਹੁੰਦੀ ਸੀ, ਉਸ ਪਾਸੇ ਦੇ ਗੇਟ ਨੂੰ ਉਹੀ ਨਾਂ ਦੇ ਦਿੱਤਾ ਜਾਂਦਾ ਸੀ। ਕਿਸੇ ਵੇਲੇ ਇਸ ਨਗਰ ਵਿੱਚ ਖੰਡ ਦਾ ਅਤੇ ਕੇਸਾਂ ਨੂੰ ਵਾਹੁਣ ਵਾਲੀਆਂ ਕੰਘੀਆਂ ਦਾ ਬਹੁਤ ਵਪਾਰ ਸੀ। ਇਹਨਾਂ ਵਾਸਤੇ ਵੀ ਇਹ ਥਾਂ ਮਸ਼ਹੂਰ ਸੀ। ਇਸ ਪਾਵਨ ਨਗਰ ਵਿੱਚ ਪੁਰਾਣੀਆਂ ਵੱਡੀਆਂ ਇੱਟਾਂ ਦੇ ਮਕਾਨ ਜਾਂ ਨਾਨਕਸ਼ਾਹੀ ਇੱਟਾਂ ਦੇ ਮਕਾਨ ਅੱਜ ਵੀ ਮਿਲ ਜਾਂਦੇ ਹਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਸ਼ਹਿਰ ਵਿੱਚ ਚਾਲੀ ਦੇ ਕਰੀਬ ਖੂਹ ਲਗਵਾਏ। Sri hargobindpur ਨਗਰ ਕਿਸੇ ਵੇਲੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਰਾਜਧਾਨੀ ਵੀ ਰਿਹਾ ਹੈ। ਇੱਥੇ ਆਪ ਜੀ ਦੀ ਹਵੇਲੀ ਵੀ ਮੌਜੂਦ ਹੈ। ਇਸ ਨਗਰ ਵਿੱਚ ਹੋਰ ਵੀ ਕਈ ਇਤਿਹਾਸਕ ਅਸਥਾਨ ਹਨ, ਜਿਵੇਂ ਛੇਵੇਂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਹੋਏ ਹਨ ਭਾਈ ਸੁਥਰੇ ਸ਼ਾਹ ਜੀ, ਉਹਨਾਂ ਦੀ ਧਰਮਸ਼ਾਲਾ ਇੱਥੇ ਮੌਜੂਦ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੰਸ਼ਜਾਂ ਦੁਆਰਾ ਬਣਾਈ ਗਈ ਭਲਿਆਂ ਦੀ ਧਰਮਸ਼ਾਲਾ ਵੀ ਇੱਥੇ ਮੌਜੂਦ ਹੈ। Sri hargobindpur Sahib ਨਗਰ ਵਿਖੇ ਜੋ ਇਤਿਹਾਸਕ ਗੁਰੂ ਧਾਮ ਹਨ, ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਪਹਿਲਾ, ਗੁਰੂ ਕੀ ਗਲੀ ਵਿੱਚ ਗੁਰੂ ਕੀ ਹਵੇਲੀ, ਜੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਰਿਹਾਇਸ਼ ਅਸਥਾਨ ਸੀ, ਜੋ ਹੁਣ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਜੀ ਕਰਕੇ ਜਾਣਿਆ ਜਾਂਦਾ ਹੈ। ਦੂਜਾ ਇਤਿਹਾਸਕ ਗੁਰੂ ਧਾਮ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਜੀ, ਜਿੱਥੇ ਛੇਵੇਂ ਗੁਰੂ ਪਿਤਾ ਜੀ ਦੀ ਜੰਗ ਹੋਈ ਸੀ। ਤੀਜਾ, ਇੱਥੇ ਗੁਰਦੁਆਰਾ ਸ੍ਰੀ ਗ੍ਰੰਥੀਆਂ ਪਾਤਸ਼ਾਹੀ ਛੇਵੀਂ ਦਾ ਪਾਵਨ ਅਸਥਾਨ ਵੀ ਸਥਿਤ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਆਏ ਤੇ ਇੱਥੋਂ ਹੀ ਇਸ ਨਗਰ ਦੀ ਉਸਾਰੀ ਕਰਵਾਈ। ਚੌਥਾ ਗੁਰਦੁਆਰਾ ਸ੍ਰੀ ਸਤਕਰਤਾਰੀਆ ਪਾਤਸ਼ਾਹੀ ਛੇਵੀਂ ਵੀ ਇੱਥੇ ਸਥਿਤ ਹੈ, ਜੋ ਕਿ ਭਾਈ ਸੰਗਤ ਦਾਸ ਜੀ ਨਾਲ ਸੰਬੰਧਿਤ ਹੈ। ਭਾਈ ਸੰਗਤ ਦਾਸ ਜੀ ਮਾਤਾ ਦਮੋਦਰੀ ਜੀ ਦੇ ਤਾਇਆ ਜੀ ਦੇ ਸਪੁੱਤਰ ਸਨ, ਜੋ ਕਿ ਬਹੁਤ ਹੀ ਭਜਨ ਬੰਦਗੀ ਵਾਲੇ ਪੁਰਖ ਸਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਭਾਈ ਸੰਗਤ ਦਾਸ ਜੀ ਨੂੰ ਇੱਥੇ ਵਸਾਇਆ, ਜੋ ਕਿ ਰਿਸ਼ਤੇ ਵਿੱਚ ਗੁਰੂ ਪਿਤਾ ਜੀ ਦੇ ਸਾਲੇ ਲੱਗਦੇ ਸਨ। ਗੁਰਦੁਆਰਾ ਸ੍ਰੀ ਸਤਕਰਤਾਰੀਆ ਸਾਹਿਬ ਦੇ ਇਸ ਪਾਵਨ ਅਸਥਾਨ ਤੇ ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਸੰਜੋਅ ਵੀ ਮੌਜੂਦ ਹੈ। ਜੰਗ ਵਿੱਚ ਸ਼ਸਤਰਾਂ ਦੇ ਵਾਰ ਰੋਕਣ ਵਾਸਤੇ ਜੋ ਸਰੀਰ ਤੇ ਪਾਈ ਜਾਂਦੀ ਹੈ, ਉਸ ਨੂੰ ਸੰਜੋਅ ਆਖਿਆ ਜਾਂਦਾ ਹੈ, ਜੋ ਗੁਰੂ ਪਿਤਾ ਜੀ ਨੇ ਭਾਈ ਸੰਗਤ ਦਾਸ ਜੀ ਨੂੰ ਬਖਸ਼ੀ ਸੀ।
ਹੁਣ ਇਹ ਸੰਜੋ ਬਹੁਤ ਬਿਰਧ ਹੋ ਚੁੱਕੀ ਹੈ, ਇਸ ਲਈ ਸੰਗਤਾਂ ਨੂੰ ਇਹਦੇ ਦਰਸ਼ਨ ਸਿਰਫ ਦੀਵਾਲੀ ਅਤੇ ਵਿਸਾਖੀ ਤੇ ਹੀ ਕਰਾਏ ਜਾਂਦੇ ਹਨ। sri hargobindpur Sahib nagar ਵਿੱਚ ਉਸ ਵੇਲੇ ਬਹੁਤ ਗਿਣਤੀ ਵਿੱਚ ਮੁਸਲਮਾਨ ਆਬਾਦੀ ਸੀ। ਇਸ ਕਰਕੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਮੁਸਲਮਾਨ ਵੀਰਾਂ ਲਈ ਮਸੀਤ ਬਣਵਾਈ, ਜਿਸ ਨੂੰ ਅੱਜ ਅਸੀਂ ਗੁਰੂ ਕੀ ਮਸੀਤ ਕਰਕੇ ਜਾਣਦੇ ਹਾਂ। sri hargobindpur Sahib nagar ਜਿੱਥੇ ਆਪਣੇ ਅੰਦਰ ਬਹੁਤ ਹੀ ਅਣਮੁੱਲੇ ਇਤਿਹਾਸ ਸਮੋਈ ਬੈਠਾ ਹੈ, ਉੱਥੇ ਇਹ ਪਾਵਨ ਨਗਰ ਕਈ ਵਾਰੀ ਉਜੜਿਆ ਤੇ ਕਈ ਵਾਰੀ ਵਸਿਆ। ਭਾਸ਼ਾ ਵਿਭਾਗ ਦੀ ਪੁਸਤਕ ਮੁਤਾਬਕ ਉੱਨੀ ਸੌ ਇੱਕ ਈਸਵੀ ਦੇ ਵਿੱਚ ਕਾਂਗੜੇ 'ਚ ਇੱਕ ਬਹੁਤ ਵੱਡਾ ਭੂਚਾਲ ਆਇਆ ਸੀ। ਉਸ ਨੇ sri hargobindpur Sahib nagar ਦਾ ਵੀ ਕਾਫੀ ਨੁਕਸਾਨ ਕੀਤਾ ਸੀ। ਚਾਰ ਚਾਰ ਮੰਜ਼ਿਲਾਂ ਇਮਾਰਤਾਂ ਨੁਕਸਾਨੀਆਂ ਗਈਆਂ ਸਨ। ਫਿਰ ਉੱਨੀ ਸੌ ਚੌਦਾਂ ਈਸਵੀ ਵਿੱਚ ਇੱਥੇ ਪਲੇਗ ਦੀ ਬਿਮਾਰੀ ਫੈਲੀ। ਬਿਮਾਰੀ ਇੰਨੀ ਖਤਰਨਾਕ ਸੀ ਕਿ ਇਸ ਬਿਮਾਰੀ ਨਾਲ ਇੰਨੇ ਲੋਕ ਮਰਨ ਲੱਗੇ ਕਿ ਉਹਨਾਂ ਦੇ ਸੰਸਕਾਰ ਕਰਨ ਲਈ ਵੀ ਬੰਦੇ ਨਾ ਲੱਭਦੇ, ਤੇ ਜਿਹੜੇ ਸੰਸਕਾਰ ਕਰਨ ਜਾਂਦੇ, ਅਗਲੇ ਦਿਨ ਉਹਨਾਂ ਚੋਂ ਵੀ ਕੋਈ ਨਾ ਕੋਈ ਗੁਰਪੁਰਵਾਸੀ ਹੋ ਜਾਂਦਾ ਸੀ, ਜਿਸ ਕਰਕੇ ਇਸ ਸਮੇਂ ਦੌਰਾਨ ਬਹੁਤ ਸਾਰੇ ਲੋਕ ਸ਼ਹਿਰ ਛੱਡ ਕੇ ਚਲੇ ਗਏ ਸਨ। ਇਸ ਤੋਂ ਬਾਅਦ ਉੱਨੀ ਸੌ ਇੱਕੀ ਈਸਵੀ ਵਿੱਚ ਇੱਥੇ ਮੋਹਰਕਾ ਬੁਖਾਰ ਨਾਂ ਦੀ ਬਿਮਾਰੀ ਫੈਲੀ, ਜਿਸ ਵਿੱਚ ਤਿੰਨ ਦਿਨ ਬੁਖਾਰ ਚੜ੍ਹਦਾ ਸੀ ਤੇ ਫਿਰ ਗਲਾ ਘੁੱਟ ਕੇ ਬੰਦੇ ਦੀ ਮੌਤ ਹੋ ਜਾਂਦੀ ਸੀ। ਇਹ ਬਿਮਾਰੀ ਵੀ ਇੰਨੀ ਖਤਰਨਾਕ ਸੀ ਕਿ ਇਕੱਲੇ sri hargobindpur Sahib nagar ਵਿੱਚ ਹੀ ਇੱਕ ਹਜ਼ਾਰ ਬੰਦੇ ਗੁਰਪੁਰੀ ਸਿਧਾਰ ਗਏ ਤੇ ਤਕਰੀਬਨ ਦੋ ਹਜ਼ਾਰ ਬੰਦੇ ਇਹ ਸ਼ਹਿਰ ਹੀ ਛੱਡ ਕੇ ਚਲੇ ਗਏ। ਫਿਰ ਉੱਨੀ ਸੌ ਸੰਤਾਲੀ ਈਸਵੀ ਦੀ ਵੰਡ ਵੇਲੇ ਇਹ ਸ਼ਹਿਰ ਖਾਲੀ ਹੋਇਆ, ਕਿਉਂਕਿ ਇੱਥੇ ਬਹੁਤ ਆਬਾਦੀ ਮੁਸਲਮਾਨ ਵੀਰਾਂ ਦੀ ਸੀ ਤੇ ਉਹ ਇਹ ਸ਼ਹਿਰ ਛੱਡ ਕੇ ਪਾਕਿਸਤਾਨ ਚਲੇ ਗਏ ਸਨ। ਅਗਲਾ ਜ਼ਿਕਰ ਮਿਲਦਾ ਹੈ ਕਿ ਉੱਨੀ ਸੌ ਪਚਵੰਜਾ ਈਸਵੀ ਵਿੱਚ ਇੱਥੇ ਬਹੁਤ ਵੱਡੇ ਹੜ੍ਹ ਆਏ, ਜਿਸ ਕਰਕੇ ਇੱਥੇ ਬਹੁਤ ਸਾਰੀ ਸਿਉਂਕ ਲੱਗ ਗਈ ਤੇ ਲੱਕੜ ਦੀਆਂ ਬਾਰੀਆਂ, ਦਰਵਾਜ਼ੇ ਆਦਿ ਦਾ ਬਹੁਤ ਨੁਕਸਾਨ ਹੋਇਆ। ਇੰਨੀ ਸਿਉਂਕ ਲੱਗੀ ਕਿ ਉੱਨੀ ਸੌ ਪਚਵੰਜਾ ਈਸਵੀ ਤੋਂ ਉੱਨੀ ਸੌ ਅਠਵੰਜਾ ਈਸਵੀ ਤੱਕ ਇਹ ਸ਼ਹਿਰ ਫਿਰ ਉਜੜ ਗਿਆ। ਵੱਡੀਆਂ ਵੱਡੀਆਂ ਇਮਾਰਤਾਂ ਢੱਠੇ ਖੋਲੇ ਬਣ ਗਏ ਤੇ ਛੱਤਾਂ ਖਾਧੀਆਂ ਗਈਆਂ। ਇਹ ਇੱਕੋ ਇੱਕ ਐਸਾ ਨਗਰ ਹੈ ਜੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਂ ਤੇ ਵਸਿਆ ਹੋਇਆ ਹੈ। ਇੰਨੇ ਦੁੱਖ ਤੇ ਉਜਾੜੇ ਤੋਂ ਬਾਅਦ ਵੀ sri hargobindpur Sahib ਦਾ ਇਹ ਪਾਵਨ ਪਵਿੱਤਰ ਨਗਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਿਹਰ ਸਦਕਾ ਅੱਜ ਆਬਾਦ ਵਸਦਾ ਹੋਇਆ ਆਪਣੇ ਅੰਦਰ ਬਹੁਤ ਡੂੰਘਾ ਇਤਿਹਾਸ ਸਮੋਈ ਬੈਠਾ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।